ਆਹ ਜਿਹੜੇ ਟਰੈਕਟਰਸ ਚੱਲੇ ਆ, ਇਹ Mankirat Aulakh ਨੇ ਭੇਜੇ ਆ। 10 Tractor ਭੇਜੇ ਆ, 100 Tractor ਭੇਜਣਾ ਹੈ। ਸੋ ਇਹ ਬਹੁਤ ਵੱਡੀ ਸੇਵਾ ਹੈ Mankirat Aulakh ਦੀ ਟੀਮ ਦੇ ਵੱਲੋਂ। ਇਹਨਾਂ ਦੇ ਨਾਲ ਜਿਹੜੇ ਭਰਾ ਨੇ ਰੂਪਾ ਸੋਹਾਣਾ ਔਰ ਸਿਮਰਨ ਹੁੰਦਲ, ਸਾਰੇ ਭਰਾਵਾਂ ਦੀ ਬਹੁਤ ਵੱਡੀ ਸੇਵਾ ਹੈ। ਆਹ ਜਿਹੜੇ ਟਰੈਕਟਰਸ ਚੱਲੇ ਆ, ਇਹ Mankirat Aulakh ਨੇ ਭੇਜੇ ਆ। 10 Tractor ਭੇਜੇ ਆ, 100 Tractor ਭੇਜਣਾ ਹੈ। ਸੋ ਇਹ ਬਹੁਤ ਵੱਡੀ ਸੇਵਾ ਹੈ Mankirat Aulakh ਦੀ ਟੀਮ ਦੇ ਵੱਲੋਂ। ਇਹਨਾਂ ਦੇ ਨਾਲ ਜਿਹੜੇ ਭਰਾ ਨੇ ਰੂਪਾ ਸੋਹਾਣਾ ਔਰ ਸਿਮਰਨ ਹੁੰਦਲ, ਸਾਰੇ ਭਰਾਵਾਂ ਦੀ ਬਹੁਤ ਵੱਡੀ ਸੇਵਾ ਹੈ। ਆਹ ਜਿਹੜੇ ਟਰੈਕਟਰਸ ਚੱਲੇ ਆ, ਇਹ Mankirat Aulakh ਨੇ ਭੇਜੇ ਆ। 10 Tractor ਭੇਜੇ ਆ, 100 Tractor ਭੇਜਣਾ ਹੈ। ਸੋ ਇਹ ਬਹੁਤ ਵੱਡੀ ਸੇਵਾ ਹੈ Mankirat Aulakh ਦੀ ਟੀਮ ਦੇ ਵੱਲੋਂ। ਇਹਨਾਂ ਦੇ ਨਾਲ ਜਿਹੜੇ ਭਰਾ ਨੇ ਰੂਪਾ ਸੋਹਾਣਾ ਔਰ ਸਿਮਰਨ ਹੁੰਦਲ, ਸਾਰੇ ਭਰਾਵਾਂ ਦੀ ਬਹੁਤ ਵੱਡੀ ਸੇਵਾ ਹੈ।
ਮੈਂ ਐਮਐਲਏ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹਣਾ, ਬੇਨਤੀ ਥੋੜ੍ਹੀ ਜਿਹੀ ਮੇਰੀ ਵੱਖਰੀ ਵਾਲਾ, ਥੋੜ੍ਹੀ ਜਿਹੀ ਧਿਆਨ ਨਾਲ ਸੁਣ ਲਿਓ ਵੀ ਤੁਹਾਡੀ ਪਾਈਪਲਾਈਨ ਤਾਂ ਇੱਥੇ ਨਹੀਂ ਪਹੁੰਚੀ। ਤੁਸੀਂ ਜੇ ਹੋ ਸਕਦਾ ਵੀ ਇੱਥੇ ਭੁੱਕੀ ਦੀ 2-4 ਕਿਲੋ ਭੁੱਕੀ ਉਹ ਦੇ ਜੋ, ਸਾਡੇ ਬੰਦੇ ਥੋੜ੍ਹੇ ਜਿਹੇ ਕੰਡਮ ਹੋ ਰਹੇ ਨੇ, ਕਿਉਂਕਿ ਇੱਥੇ ਜਿਹੜੇ ਹੈਗੇ ਨੇ ਸਾਰੇ ਬਜ਼ੁਰਗ ਨੇ, ਨੌਜਵਾਨ ਸਾਰੇ ਭੱਜ ਗਏ ਧੁੱਪ ਨੂੰ ਦੇਖ ਕੇ। ਤਾਂ ਮੇਰੀ ਇਹੀ ਬੇਨਤੀ ਹੈ, ਜਾਂ ਭੁੱਕੀ ਦੇ ਜੋ ਜਾਂ ਅਫੀਮ ਦੇ ਜੋ, ਕਿਉਂਕਿ ਜਿਹੜੀਆਂ ਸਾਡੀਆਂ ਜੇਸੀਬੀਆਂ ਇੱਥੇ ਲੱਗੀਆਂ ਹੋਈਆਂ ਨੇ ਉਹ ਥੋੜ੍ਹੇ ਜਿਹੀਆਂ ਪੁਰਾਣੇ ਹੱਡਾਂ ਦੀਆਂ ਨੇ, ਤਾਂ ਉਹਨਾਂ 'ਚ ਥੋੜ੍ਹੀ ਜਿਹੀ ਜਾਨ ਆਊਗੀ। ਜੇ ਤੁਸੀਂ ਇੰਨੀ ਕੁ ਹੈਲਪ ਵੀ ਕਰ ਦਿਓ, ਇਹ ਬੰਨ੍ਹ ਕੀ, ਅਸੀਂ ਤਾਂ ਹੋਰ ਬੰਨ੍ਹ ਵੀ ਬਹੁਤ ਲਾ ਦਾਂਗੇ।